ਦੇਸ਼ ਆਜ਼ਾਦ ਹੋਏ ਨੂੰ ਤਕਰੀਬਨ ਅਠੱਤਰ ਸਾਲ ਦਾ ਸਮਾਂ ਹੋ ਗਿਆ। ਸਰਕਾਰਾਂ ਚਾਹੇ ਕੇਂਦਰ ਦੀਆਂ ਹੋਣ ਚਾਹੇ ਪੰਜਾਬ ਦੀਆਂ, ਵਿਕਾਸ ਦਾ ਨਾਅਰਾ ਦਿੰਦੀਆਂ ਹਨ ਕਿ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਵਿਕਾਸ ਕਰਵਾਵਾਂਗੇ। ਇਸ ਮੌਕੇ ਤੇ ਸਾਡੀ ਟੀਮ ਵੱਲੋਂ ਨੀਮ ਪਹਾੜੀ ਏਰੀਆ ਧਾਰ ਦਾ ਵੱਡਾ ਪਿੰਡ ਦਰੰਗ ਖੱਡ ਵਿਖੇ ਦੌਰਾ ਕੀਤਾ ਗਿਆ ਅਤੇ ਇੱਥੋਂ ਦੇ ਵਿਕਾਸ ਨੂੰ ਲੈ ਕੇ ਲੋਕਾਂ ਨਾਲ ਗੱਲਬਾਤ ਕੀਤੀ। ਇਹਨਾਂ ਦਾ ਕਹਿਣਾ ਹੈ ਕਿ ਤਕਰੀਬਨ ਅਠੱਤਰ ਸਾਲ ਦਾ ਸਮਾਂ ਹੋ ਗਿਆ, ਅੱਜ ਵੀ ਅਸੀਂ ਗੁਲਾਮੀ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਾਂ। ਉਹਨਾਂ ਕਿਹਾ ਕਿ ਜਦੋਂ ਚੋਣਾਂ ਆਉਂਦੀਆਂ ਹਨ ਤਾਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹਨ, ਪਰ ਕੋਈ ਵੀ ਪੂਰਾ ਨਹੀਂ ਕੀਤਾ ਜਾਂਦਾ। ਉਹਨਾਂ ਕਿਹਾ ਕਿ ਜਦ ਵੀ ਇੱਥੇ ਬਾਰਿਸ਼ ਹੁੰਦੀ ਹੈ ਤਾਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਪਿੰਡ ਦੇ ਹਾਲਾਤ ਸਰ ਬਹੁਤ ਖਰਾਬ ਹੈ ਜੀ। ਬਰਸਾਤਾਂ ਦੇ ਵਿੱਚ ਤਾਂ ਇੱਥੇ ਸ਼ਹਿਰ ਨਾਲ ਸਾਡਾ ਲਿੰਕ ਟੁੱਟ ਜਾਂਦਾ। ਕੋਈ ਵਿਰਲਾ ਹੀ ਬੰਦਾ ਸ਼ਹਿਰ ਪਹੁੰਚ ਸਕਦਾ ਹੈ ਬਰਸਾਤਾਂ ਦੇ ਵਿੱਚ। ਜਦੋਂ ਪਾਣੀ ਘਟ ਜੇ, ਤਿੰਨ ਚਾਰ ਘੰਟੇ ਵੇਟ ਕਰਕੇ ਪਾਣੀ ਕ੍ਰਾਸ ਜਦੋਂ ਹੋਣ ਲੱਗ ਜੇ ਤਾਂ ਹੀ ਅਸੀਂ ਬਾਜ਼ਾਰ ਜਾ ਸਕਦੇ ਹਾਂ। ਨਹੀਂ ਤਾਂ ਇੱਥੇ ਚਾਹੇ ਕਿਸੇ ਨੇ ਦਵਾਈ ਲੈਣੀ ਹੈ, ਕਿਸੇ ਨੇ ਕੰਮ ਤੇ ਜਾਣਾ ਹੈ, ਮਹੀਨੇ 'ਚ ਸਾਡੀਆਂ ਵੀਹ ਦਿਹਾੜੀਆਂ ਟੁੱਟ ਜਾਂਦੀਆਂ ਬਰਸਾਤਾਂ 'ਚ, ਦਸ ਦਿਹਾੜੀਆਂ ਲੱਗਦੀਆਂ। ਦਸ ਦਿਹਾੜੀਆਂ ਨਾਲ ਕਿੱਦਾਂ ਗੁਜ਼ਾਰਾ ਕਰਨਾ ਜੀ ਅਸੀਂ? ਕੰਮ ਤਾਂ ਸਾਨੂੰ ਬਾਜ਼ਾਰ ਹੀ ਹੈ।
ਲੀਡਰ ਨਹੀਂ ਆਉਂਦੇ ਪਿੰਡ 'ਚ?
ਪਿੰਡ ਉਹ ਲੀਡਰ ਸਰ ਇਦਾਂ ਹੀ ਆਉਂਦੇ ਜਿੱਦਾਂ ਉਹ ਮੰਦਰ ਦੇ ਪ੍ਰਸ਼ਾਦ ਵੰਡਾਉਂਦਾ ਨਾ, ਉਸੇ ਤਰ੍ਹਾਂ ਲੀਡਰ ਆਉਂਦੇ ਆ, ਪ੍ਰਸ਼ਾਦ ਵੰਡਦੇ, ਬੱਲੇ ਬੱਲੇ ਤੁਹਾਡੀ ਗੁਜ਼ਾਰਿਸ਼ ਕਰਤੀ ਜੀ। ਬਾਅਦ ਦੁਬਾਰਾ ਲੀਡਰ ਈਦ ਦੇ ਚੰਦ ਹੀ ਹੋ ਜਾਂਦੇ ਜੀ। ਸਿਰਫ ਵੋਟਾਂ ਲੈਣ ਆਉਂਦੇ ਆ, ਵੋਟਾਂ ਭੋਲੇ ਭਾਲੇ ਲੋਕਾਂ ਨੂੰ ਕਹਿ ਕੋ ਝੂਠੇ ਵਾਅਦੇ ਕਰਕੇ ਉਹ ਤੇ ਵੋਟਾਂ ਲੈ ਜਾਂਦੇ ਆ ਬਸ ਜੀ। ਅਸੀਂ ਵੋਟਾਂ ਤੋਂ ਜਿੱਤਣ ਤੋਂ ਬਾਅਦ ਮੈਂ ਕਸਮਾਂ ਖਾ ਕੇ ਜਾਂਦੇ ਜੀ, ਆਪਣੇ ਟੱਬਰ ਦੀਆਂ ਕਸਮਾਂ ਖਾ ਕੇ ਜਾਂਦੇ, ਮੰਦਰਾਂ ਦੇ ਕਸਮਾਂ ਖਾ ਕੇ ਜਾਂਦੇ, ਸਭ ਝੂਠੀਆਂ।
ਅਪੀਲ ਕੀ ਕਰੋਗੇ?
ਅਪੀਲ ਕਰਾਂਗੇ, ਪਹਿਲਾਂ ਤਾਂ ਮੈਂ ਰੱਬ ਅੱਗੇ ਅਪੀਲ ਕਰਦਾ, ਜਿਹੜੇ ਲੀਡਰ ਆ ਇੱਥੇ ਇੱਥੇ ਵਾਅਦੇ ਕਰਕੇ ਜਾਂਦੇ ਆ, ਭਗਵਾਨ ਨੂੰ ਵੀ ਜਾਨ ਦੇਣੀ ਹੈ ਤੇ ਝੂਠੇ ਵਾਅਦੇ ਪਿੰਡ ਦੇ ਲੋਕਾਂ ਨਾਲ ਨਾ ਕਰੋ। ਰੱਬ ਤੁਹਾਨੂੰ ਸਾਰਿਆਂ ਨੂੰ ਦੇਖ ਰਿਹਾ ਹੈ ਤੇ ਪਿੰਡ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਛੱਡ ਦਿਓ ਤੇ ਇੱਥੇ ਪੁਲ ਬਣਾ ਦਿਓ। ਸਰਕਾਰ ਦਾ ਪੈਸਾ ਲੱਗਣਾ, ਸਾਡਾ ਹੀ ਟੈਕਸ ਜਾਂਦਾ ਹੈ।
ਸਰ, ਹਾਲਾਤ ਬਹੁਤ ਜ਼ਿਆਦਾ ਹੈਗੇ ਜੀ। ਆਪਣੇ ਪਿੰਡ ਦਰੰਗੜ ਦੇ ਵਿੱਚ ਇੱਕ ਖੱਡ ਵਗਦੀ ਹੈ ਜੀ। ਖੱਡ ਜੀ ਜਦੋਂ ਬਰਸਾਤਾਂ ਦਾ ਟਾਈਮ ਆਉਂਦਾ ਤੇ ਬਹੁਤ ਜ਼ਿਆਦਾ ਪਾਣੀ ਆਉਂਦਾ ਜੀ। ਆਉਣ ਜਾਣ 'ਚ ਇੰਨੀ ਕਿੱਲਤ ਹੁੰਦੀ ਹੈ, ਲੋਕੀ ਬਹੁਤ ਡਿੱਗਦੇ ਨੇ। ਲਾਗੇ ਸਰਕਾਰੀ ਸਕੂਲ ਹੈਗਾ ਜੀ, ਆਉਣ ਜਾਂ ਬੱਚਿਆਂ ਨੂੰ ਵੀ ਆਉਣ 'ਚ ਬਹੁਤ ਦਿੱਕਤ ਹੁੰਦੀ ਹੈ ਜੀ। ਹਾਏ ਤੇ ਛੁੱਟੀ ਹੁੰਦੀ ਹੈ। ਤੇ ਸਾਨੂੰ ਸਰਕਾਰ ਨੇ ਇਹੀ ਅਪੀਲ ਹੈ ਜੀ, ਸਾਡਾ ਇਹ ਪੁਲ ਬਣਾਇਆ ਜਾਵੇ ਤੇ ਸਾਨੂੰ ਝੂਠੀਆਂ ਗੋਲੀਆਂ ਦੇਣਾ ਬੰਦ ਕਰ ਦੇਣਾ। ਨਹੀਂ ਤੇ ਆਏ ਨਹੀਂ ਤੇ ਪੁਲ ਨਹੀਂ ਬਣਿਆ, ਅਸੀਂ ਪੂਰਾ ਇਸ ਗੱਲ ਕਰਾਂਗੇ।
ਕਹਿਣਾ ਕੀ ਹੈ ਜੀ, ਆਉਣ ਜਾਣ ਦੀ ਬਰਸਾਤ ਨੂੰ ਸਾਨੂੰ ਅੱਟੇ ਮੁਸ਼ਕਲ ਹੁੰਦੀ ਹੈ, ਮਰੀਜ਼ ਹੋਵੇ ਕੋਈ, ਸ਼ਹਿਰ ਜਾਣ ਦੀ ਮੁਸ਼ਕਲ ਹੁੰਦੀ ਹੈ, ਬੱਚੇ ਆਰ ਪਾਰ ਨਹੀਂ ਜਾ ਸਕਦੇ।
ਜਿਹੜਾ ਵੀ ਆਉਂਦਾ ਆ ਕਹਿੰਦਾ ਤੁਹਾਡਾ ਪਹਿਲੇ ਪੁਲ ਬਣਾਗਾ, ਵੋਟ ਦੇ। ਜਦੋਂ ਵੋਟ ਦੇ ਦਿੰਦੇ ਹਾਂ, ਉਸ ਤੋਂ ਬਾਅਦ ਸਾਨੂੰ ਪੁੱਛਦਾ ਕੋਈ ਨਹੀਂ।
ਜਿਹੜਾ ਸਕੂਲ ਨਜ਼ਦੀਕ ਹੈ, ਬੱਚੇ ਵੀ ਆਉਂਦੇ ਜਾਂਦੇ ਨੇ, ਟੀਚਰ ਵੀ ਆਉਂਦੇ ਜਾਂਦੇ, ਕੀ ਹਾਲਾਤ ਬਣਦੇ ਹੁੰਦੇ?
ਹਾਂ, ਹਾਂਜੀ। ਹਾਂਜੀ, ਹਾਲਾਤ ਹੀ ਆ ਵੀ ਛੁੱਟੀਆਂ ਹੋਣੀਆਂ ਨੇ ਮਹੀਨੇ ਦੀਆਂ, ਅੱਠ ਦੀ ਜਾਣਗੇ ਬੱਚੇ, ਫਿਰ ਬਾਅਦ 'ਚ ਫੇਲ ਹੋ ਜਾਣਾ, ਹੋਰ ਕੀ ਹੋਣਾ? ਕਿਉਂ ਪੜ੍ਹਾਈ ਪੂਰੀ ਨਹੀਂ ਹੋਣੀ, ਕਿਉਂਕਿ ਬਾਅਦ 'ਚ ਫੇਲ ਹੋ ਜਾਂਦੇ।
ਰਾਤ ਦੇਰ ਸਵੇਰ ਕੋਈ ਬੰਦਾ ਬਿਮਾਰ ਹੋ ਜਾਂਦਾ,
ਤੇ ਕੋਈ ਬਿਮਾਰ ਹੁੰਦਾ, ਕੋਈ ਸਾਧਨ ਨਹੀਂ ਰਹਿਣਾ, ਜਦੋਂ ਖਾਲੀ ਪਾਣੀ ਹੋਣਾ ਨਾਲੇ ਵਿੱਚ ਮਤਾ ਥੋੜ੍ਹੇ ਜਾਣ ਦੀ ਕੋਈ ਮੁਸ਼ਕਿਲ ਬਹੁਤ ਜ਼ਿਆਦਾ।
ਅਪੀਲ ਕੀ ਕਰੋਗੇ?
ਪੀਲੀ ਕਰਾਂਗੇ ਤੇ ਬਥੇਰੀ ਕਰ ਲਿਆ ਬਥੇਰੀ। ਜਿਹੜਾ ਆਉਂਦੇ ਆ ਕਹਿੰਦੇ ਜੀ ਵੋਟ ਪਾਓ, ਪੁਲ ਬਣਿਆ। ਹੁਣ ਅਸੀਂ ਪੋ- ਜਿਹੜਾ ਮਰਜ਼ੀ ਸਰਕਾਰ ਆਊ, ਕਿਸੇ ਨੂੰ ਵੋਟ ਦੇ ਦਿਓ, ਪੁਲ ਬਣਾਂਗਾ, ਖੁਸ਼ੀ ਨਾਲ ਹੱਥ ਬੰਨ੍ਹ ਕੇ ਸਰਕਾਰ ਨੂੰ ਵੋਟ ਦਿਆਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।